ਕਾਰ ਸੀ ਦਿਖਾ ਗਿਆ ਕਲਾਕਾਰੀ ਕੱਲ ਫਰੋਈਪੁਰ ਆਏ ਭਗਵਾਨ ਸਿੰਘ ਮਾਰ ਕਲਾਕਾਰੀ ਦਿਖਾ ਗਏ ਨੇ जख्मਾਂ ਤੇ ਲੋਨ ਪਾ ਗਏ ਨੇ ਲੋਕਾਂ ਦੇ ਆਪਣੀ ਆਮ ਆਦਮੀ ਪਾਰਟੀ ਦੀ ਬੀਬੀ ਦੇ ਗੱਲ ਲਾ ਕੇ ਰੋ ਕੇ ਪਖੰਡ ਕਰਕੇ ਲੋਕਾਂ 'ਚ ਦਿਖਾਏ ਗਏ ਕਿ ਦੇਖੋ ਜੀ ਸੀਐਮ ਨੂੰ ਕਿੰਨਾ ਦੇਖੋ ਸ਼ਰਮ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਵਲੰਟੀਅਰ ਹੈ ਪਤੀ ਉਹਦਾ ਆਮ ਆਦਮੀ ਪਾਰਟੀ ਦਾ ਵਰਕਰ ਹੈ ਸੁਬੇਕ ਸਿੰਘ ਫੌਜੀ ਨਾਮ ਹੈ ਫਰੋਈਪੁਰ ਚ ਹੋ ਰਹੇ ਨੇ ਜਿੱਥੇ ਪਾਣੀ ਦਾ ਉੱਥੇ ਤਪਕਾ ਵੀ ਨਹੀਂ ਆਇਆ ਉਥੋਂ ਲਿਆ ਕੇ ਬੀਬੀ ਪ੍ਰੋਜੈਕਟ ਕਰਕੇ ਗੱਲ 'ਚ ਰੋ ਕੇ ਲੋਕਾਂ ਕੀ ਸਦ ਕਰਨੀ ਚਾਹੁੰਦੀ ਐ ਸੋਹਰਾ ਲੋਕ ਮਰ ਰਹੇ ਨੇ ਲੋਕ ਇਹ ਨਹੀਂ ਚਾਹੁੰਦੇ ਕਿ ਮੁੱਖ ਮੰਤਰੀ ਸਾਡੇ ਗਾਲਾਂ ਕਿ ਲੈ ਕੇ ਰੋਵੇ ਲੋਕ ਇਹ ਚਾਹੁੰਦੇ ਨੇ ਕਿ ਮੁੱਖ ਮੰਤਰੀ ਆਇਆ ਤਾਂ ਕੁਸਰਾਹਤ ਲੈ ਕੇ ਆਵੇ ਸਾਡੇ ਵਾਸਤੇ ਆ ਰੋਣਾ ਚੰਨਾ ਐ ਲੋਕ ਬਹੁਤ ਰੋਈ ਜਾਂਦੇ ਨੇ ਤੇ ਇੱਕ ਹੋਰ ਖਾਸ ਗੱਲ ਐ ਕਿ ਇਸ ਬੀਬੀ ਦਾ ਪਤੀ ਵੀ ਵੀਡੀਓ ਬਣਾ ਰਿਹਾ ਤੁਸੀਂ ਦੇਖ ਰਹੇ ਹੋ ਕਿ ਇੱਕ ਫੋਟੋ ਜਿਸ ਦੇ ਵਿੱਚ ਪੁਲਿਸ ਵਾਲੇ ਉਸਨੂੰ ਫੜੀ ਖੜਿਆ ਆ ਉਹਦੇ ਕੋਲ ਇੱਕ ਅੱਦੂ ਰੰਗਾ ਆਈਫੋਨ ਆਇਆ ਤੇ ਉਹ ਵੀਡੀਓ ਵੀ ਬਣਾ ਰਿਹਾ ਇਹ ਹੜ ਮਾਰੇ ਆ ਇਨਾ ਤੇ ਹੜ ਨੇ ਮਾਰ ਪਾਈ ਹੈ ਕਿ ਪਤੀ ਵੀਡੀਓ ਬਣਾ ਰਿਹਾ ਹੋਵੇ ਤੇ ਪਤਨੀ ਸਟੰਟ ਕਰ ਰਹੀ ਹੋਵੇ ਭਗਵੰਤ ਮਾਨ ਰਾਲਕੇ